84 ਸਿੱਧਾਂ ਦੀ ਗਿਣਤੀ ਅੱਜ ਤੁਹਾਡੇ ਨਾਲ ਅਸੀਂ 84 ਸਿੱਧਾਂ ਦੇ ਨਾਮ ਜੋ ਤੁਹਾਡੇ ਸਨਮੁਖ ਅਸੀਂ ਕਰਾਂਗੇ। ਪਹਿਲੇ ਨੰਬਰ ਤੇ ਸੂਰ ਸਿੱਧ, ਦੂਸਰੇ ਨੰਬਰ ਤੇ ਲਾਹੌਰੀਪਾ, ਤੀਸਰੇ ਨੰਬਰ ਤੇ ਭੰਗਰ, ਚੌਥੇ ਨੰਬਰ ਤੇ ਹਾਜੀ ਰਤਨ, ਪੰਜਵੇਂ ਨੰਬਰ ਤੇ ਖਿੰਦੜਾ, ਛੇਵੇਂ ਨੰਬਰ ਤੇ ਝੰਗਰ, ਸੱਤਵੇਂ ਤੇ ਕੇਵਲ ਕਰਨ, ਅੱਠਵੇਂ ਤੇ ਜਾਲਿਕਾ, ਨੌਵੇਂ ਤੇ ਸੰਗਰ, 10ਵਾਂ ਸਮਰੱਥ, 11ਵਾਂ ਨਿਰਤ, 12ਵਾਂ ਬਿਮਲਕਾ, 13ਵਾਂ ਲੰਗਰ, 14ਵਾਂ ਪੂਰਨ, 15ਵਾਂ ਨਾਸਿਕ, 16ਵਾਂ ਔਗੜ, 17ਵਾਂ ਊਰਮ, 18ਵਾਂ ਭਰਥਰ, 19ਵਾਂ ਈਸ਼ਰ, 20ਵਾਂ ਪਰਬਤ, 21ਵਾਂ ਧੂਰਮ, 22ਵਾਂ ਜੋਤ ਮਗਨ, 23ਵਾਂ ਸਿੱਧ ਸੈਨ, 24ਵਾਂ ਹਨੀਫਾ, 25ਵਾਂ ਰਾਏ ਐਨ, 26ਵਾਂ ਪ੍ਰਤਿਪਾਨ, 27ਵਾਂ ਕਨੀਫਾ, 28ਵਾਂ ਬਿਮਲ ਜੋਤ, 29ਵਾਂ ਸੀਤਲ ਜਲ, 30ਵਾਂ ਗਿਰਵਰ, 31ਵਾਂ ਚਤੁਰਬੈਨ, 32 ਮੁਕਤੀਸਰ, 33 ਗਿਰਧਰ, 34 ਸੂਰ ਐਨ, 35 ਗਿਰਬੋਧ, 36 ਪਲਕ ਨਿਧ, 37 ਸ਼ੰਭੂ, 38 ਮਗਨ ਧਾਰ, 39 ਕਨਕਾ ਸਿੱਧ, 40 ਗੌਨ ਗੋਆਲ, 41 ਕਾਲਿੰਦਰੇ, 42 ਦਰਸ਼ਨ, 43 ਚਲਨ ਜੋਤ, 44 ਤੁਲਸਾ, 45 ਗਰੋਵਰਧਨ, 46 ਕੇਵਲ ਕਰਨੀ, 47 ਕਲਾ ਵਿਲਾਸੀ, 48 ਭੂਤਵੇ, 49 ਕੇਸਕਰਨ ਤੇ 50 ਕਰਮਨਾਸੀ, 51 ਸੰਗਰ, 52 ਕਿਸ਼ਨ ਕੁਮਾਰ, 53 ਅਸਰ ਨਿਧ, 54 ਪਲਕਾ, 55 ਰਾਮ ਕੁਮਾਰ, 56 ਰਾਮ ਸਿੱਧ, 57 ਮੀਰ ਹੁਸੈਨੀ, 58 ਆ ਪੈਰ ਰੂਪੀ, 59 ਮੀਰ ਜੰਬੀਲ, 60 ਕਲੋ ਸੰਧੂਰੀ, 61 ਜੋਗਹਰੋ, 62 ਖਲਾਸ, 63 ਕਸਧੂਮੀ, 64 ਕੇਵਲ ਕਰਮੀ, 65 ਮੂਲ ਮੰਤਰੀ, 66 ਕੇਦਾਰ, 67 ਕਲੋ, 68 ਕਰਨਜੋਗ, 69 ਬਚਿੱਤਰਾ, 70 ਈਸਰ ਪ੍ਰੰਗੀ, 71 ਜੋਗ ਪਵਿੱਤਰ, 72 ਸੰਭਾਲਕਾ, 73 ਬਿਹੰਗਮ, 74 ਜੋਗੀ, 75 ਬ੍ਰਹਮ ਜੋਗੀ, 76 ਬ੍ਰਹਮ ਭੋਗੀ, 77 ਸਿਲਸਿਲਾ, 78 ਨਾਸਿਕਾ, 79 ਸਰਸਵਤੀ, 80 ਬਿਸਨਪਤੀ, 81 ਗੰਧਾਰੀ, 82 ਬਾਸੀ ਗੁਫਾ, 83 ਬ੍ਰਹਮ ਬਤਰਧਾਰੀ ਅਤੇ 84 ਮੁਗਲ ਜੋਗ। 84 ਲੱਖ ਜੂਨ ਜਲਚਰ 9 ਲੱਖ ਕਿਸਮ ਦੇ, 20 ਲੱਖ ਬ੍ਰਿਛ ਪਹਾੜ, ਕਿਰਮ ਭੇਦ 11 ਲਖੋ, 10 ਲੱਖ ਪੰਛੀ ਵਾੜ, 30 ਲੱਖ ਕਿਸਮਾਂ ਪਸ਼ੂ ਹੈ, ਮਨੁੱਖ ਕਹੈ ਲੱਖ ਚਾਰ, ਇਹ 84 ਲੱਖ ਲਖੋ, ਮੇਰੇ ਸਤਿਗੁਰ ਕਰਨ ਉਧਾਰ। ਇਹਨਾਂ 84 ਲੱਖ ਜੂਨ ਤੋਂ ਉਧਾਰ ਲਈ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੇ ਗੁਰਦੇਵ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਆਗਿਆ ਪਾ ਕੇ ਗੋਬਿੰਦੇ ਖੱਤਰੀ ਦੀ ਜਿਨ੍ਹਾਂ ਭੂਤਾਂ ਵਾਲੀ ਧਰਤੀ ਪਵਿੱਤਰ ਕਰਕੇ ਬਾਵਲੀ ਸਾਹਿਬ ਤੀਰਥ ਰਾਜ ਰਚਨਾ ਕੀਤਾ। ਸੰਪੂਰਨ ਹੋਣ ਤੇ ਸਤਿਗੁਰਾਂ ਨੇ ਇਸ ਸਥਾਨ ਦਾ ਮਹਾਤਮ ਦੱਸਦਿਆਂ ਵਰ ਦਿੱਤੇ, ਜੋ ਵੀ ਕੋਈ ਵਿਧੀ ਸਹਿਤ 84 ਜਪਜੀ ਸਾਹਿਬ ਦੇ ਪਾਠਾਂ ਸਹਿਤ 84 ਵਾਰੀ ਇਸ਼ਨਾਨ ਕਰੇਗਾ, ਤਿਸ ਦੀ 84 ਕੱਟੀ ਜਾਏਗੀ। ਸੋਈ ਭਾਵ ਇੱਥੇ ਹੈ, ਇਹ 84 ਲੱਖ ਲਖੋ ਮੇਰੇ ਸਤਿਗੁਰ ਕਰਨ ਉਧਾਰ। ਜਇਆ ਰਚੀ 84 ਜਿਹ ਸੋਪਾਨ, ਗਿਨ ਜਬ ਦੇਖੀ ਕਿਰਪਾ ਨਿਧਾਨ। ਮੁਖ ਤੇ ਬਾਕ ਕਰਿਓ ਤਿਸ ਕਾਲ, ਸੋ ਸਿੱਖ ਦਰਸਹਿ ਪ੍ਰੇਮ ਵਿਸਾਲ। ਬਾਰ 84 ਕਰੈ ਇਸ਼ਨਾਨ, ਇਤਨੇ ਜਪਜੀ ਪਾਠ ਬਖਾਨ। ਸਤਿਗੁਰ ਮੂਰਤ ਕਰ ਹੈ ਧਿਆਨ, ਮਿਟੈ 84 ਆਵਨ ਜਾਨ। ਇਹ ਸਤਿਗੁਰੂ ਜੀ ਦੀ ਮਹਿਮਾ ਦੇ ਅਨੁਸਾਰ ਆਪ ਜੀ ਨੂੰ ਪੂਰੇ ਦਾ ਪੂਰਾ ਵਰਤਾਂਤ ਸਭ ਕੁਝ ਸੁਣਾ ਦਿੱਤਾ ਹੈ। ਸੋ ਜੋ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਇੱਕ ਇੱਕ ਸ਼ਬਦ ਦਾ ਆਪ ਜੀ ਨੂੰ ਸਾਰਾ ਹੀ ਗਿਆਨ ਕਰਵਾਇਆ ਹੈ। ਇਹਨਾਂ ਵੀਡੀਓ ਦੇ ਵਿੱਚ ਘੱਟ ਤੋਂ ਘੱਟ ਇਹ ਵੀਡੀਓ 10-15 ਤੋਂ ਵੀ ਜ਼ਿਆਦਾ ਹੋਣਗੀਆਂ, ਜਿਨ੍ਹਾਂ ਦੇ ਵਿੱਚ ਇਹ ਸਾਰਾ ਕੁਝ ਮੈਂ ਦੱਸ ਚੁੱਕਾ ਹਾਂ। ਇਹ ਸ਼ਬਦ, ਇਹ ਅੱਖਰ, ਇਹ ਸੰਸਕ੍ਰਿਤ ਦੇ, ਅਰਬੀ ਦੇ ਔਰ ਹਿੰਦੀ ਭਾਸ਼ਾ, ਪੰਜਾਬੀ ਠੇਠ ਭਾਸ਼ਾ ਦੇ ਜੋ ਸ਼ਬਦ ਤੁਹਾਨੂੰ ਦੱਸੇ ਹਨ, ਆਪ ਤੁਸੀਂ ਸਮਝਣਾ, ਆਪ ਜੀ ਗਿਆਨਵਾਨ ਹੋ। ਇਸੇ ਹੀ ਤਰ੍ਹਾਂ ਹੋਰ ਇਤਿਹਾਸਕ ਅਤੇ ਨੌਲੇਜ ਵਾਲੀਆਂ ਵੀਡੀਓ ਦੇਖਣ ਵਾਸਤੇ ਗੁਰੂ ਸਾਹਿਬ ਜੀ ਦੀ ਜੀਵਨ ਦੇ ਨਾਲ ਜੋ ਰਿਲੇਟਡ ਵੀਡੀਓ ਹਨ, ਆਪ ਜੀ ਇਹਨਾਂ ਨੂੰ ਦੇਖਣ ਸੁਣਨ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੇਰੇ ਚੈਨਲ ਦਾ ਨਾਮ ਦਾ WorldOpen World Knowledge Tree is the Life ਹੈ। ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਮੈਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।